ਪੰਜਾਬੀ ਇੰਡਸਟਰੀ ਦੇ ਤੱਕ ਚੈਂਪੀਅਨ ਯਾਨੀ ਕਿ ਪਰਮੀਸ਼ ਵਰਮਾ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਐਕਟਿਵ ਰਹਿੰਦੇ ਨੇ ਤੇ ਹਮੇਸ਼ਾ ਉਹਨਾਂ ਦਾ ਉਹਨਾਂ ਦੇ ਛੋਟੇ ਭਰਾ ਸੁਖਨ ਵਰਮਾ ਦੇ ਨਾਲ ਪਿਆਰ ਵੀ ਸਾਨੂੰ ਵੇਖਣ ਨੂੰ ਮਿਲਦਾ ਹੈ। ਪਰਮੀਸ਼ ਵਰਮਾ ਅਕਸਰ ਆਪਣੇ ਛੋਟੇ ਭਰਾ ਦੀਆਂ ਵੀਡੀਓਜ਼, ਫੋਟੋ ਸਾਂਝੇ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਹਾਲ ਹੀ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਇੱਕ ਵੀਡੀਓ ਜੋ ਸੀਗੀ ਉਹਨਾਂ ਦੇ ਭਰਾ ਦੀ ਸਾਂਝੀ ਕੀਤੀ ਗਈ। ਦੱਸਦੀ ਹੈ ਕਿ ਪਰਮੀਸ਼ ਵਰਮਾ ਦੇ ਘਰ ਦੇ ਵਿੱਚ ਜੋ ਆ ਜਲਦ ਹੀ ਸ਼ਹਿਨਾਈਆਂ ਗੂੰਜਣ ਵਾਲੀਆਂ ਨੇ, ਕਿਉਂਕਿ ਉਹਨਾਂ ਦੇ ਛੋਟੇ ਭਰਾ ਸੁਖਨ ਵਰਮਾ ਦਾ ਵਿਆਹ ਹੋਣ ਜਾ ਰਿਹਾ, ਜਿਸ ਦੀਆਂ ਵੀਡੀਓਜ਼ ਜੋ ਸੀਗੀਆਂ ਸਾਂਝੀਆਂ ਕੀਤੀਆਂ ਗਈਆਂ ਤੇ ਇਸ ਵੀਡੀਓ ਦੇ ਵਿੱਚ ਜੋ ਸੀ ਪਰਮੀਸ਼ ਵਰਮਾ ਨਜ਼ਰ ਆ ਰਹੇ ਸੀਗੇ ਆਪਣੇ ਭਰਾ ਨੂੰ ਹਲਦੀ ਲਗਾਉਂਦੇ ਹੋਏ ਤੇ ਉਹਨਾਂ ਦੇ ਨਾਲ ਮਸਤੀ ਮਜ਼ਾਕ ਕਰਦੇ ਹੋਏ।
ਤੇਰੇ ਲਈ।